ਮੁੰਡੇ ਦਾ ਨਵਾਂ-ਨਵਾਂ ਵਿਆਹ ਹੋਇਆ ਸੀ ਅਤੇ ਲੋਹੜੀ ਦੇ ਮੌਕੇ ਤੇ ਜਦੋਂ ਉਸਨੇ ਆਪਣੇ ਘਰ ਦੋਸਤਾਂ ਨੂੰ ਬੁਲਾਇਆ ਤਾਂ ਉਸ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿਚਾਲੇ ਝਗੜਾ ਹੋ ਜਾਂਦਾ ਹੈ। ਪਤਾ ਲੱਗਦਾ ਹੈ ਕਿ ਇੱਕ ਵਿਧਵਾ ਮਾਂ ਦਾ ਜਵਾਨ ਪੁੱਤ ਜੋ ਕਿ ਇਸ ਮੌਕੇ ਤੇ ਜਸ਼ਨ ਮਨਾਉਣ ਦੀ ਖੁਸ਼ੀ ਦੇ ਵਿੱਚ ਉੱਥੇ ਗਿਆ ਸੀ, ਪਰ ਅਗਲੇ ਹੀ ਸਵੇਰ ਉਸ ਦੀ ਮ੍ਰਿਤਕ ਦੇ ਬੈੱਡ ਤੇ ਪਈ ਮਿਲਦੀ ਹੈ। ਮਾਂ ਅਤੇ ਭੈਣ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਹਨਾਂ ਦੇ ਘਰ ਦੇ ਇਸ ਮੁੰਡੇ ਦੀ ਬੁਰੇ ਹਾਲ ਕੀਤੇ ਹੋਏ ਸਨ, ਹਰ ਕਿਤੇ ਸੱਟਾਂ ਅਤੇ ਹੱਡੀਆਂ ਤੱਕ ਤੋੜੀਆਂ ਹੋਈਆਂ ਸੀ, ਜਿਸ ਤੋਂ ਬਾਅਦ ਉਹਨਾਂ ਦੱਸਿਆ ਕਿ ਕਿੰਜ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਸਭ ਕੁਝ ਉਸਦੇ ਉਹਨਾਂ ਦੋਸਤਾਂ ਦੇ ਵੱਲੋਂ ਹੀ ਕੀਤਾ ਗਿਆ ਜੋ ਕਿ ਉਸ ਨੂੰ ਘਰ ਤੋਂ ਬੁਲਾ ਕੇ ਲੈ ਕੇ ਗਏ ਸਨ। ਅੰਮ੍ਰਿਤਸਰ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਾਂ ਦਾ ਸਹਾਰਾ ਖੋਹ ਲਿਆ ਗਿਆ। 27 ਸਾਲ ਦੇ ਜਵਾਨ ਪੁੱਤ ਦੇ ਜਾਣ ਤੋਂ ਬਾਅਦ ਜਿੱਥੇ ਮਾਂ ਆਪਣੀ ਬੱਚੇ ਦੇ ਲਈ ਵਿਲਕ ਰਹੀ ਹੈ, ਉੱਥੇ ਹੀ ਭੈਣ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਸ ਦਾ ਭਰਾ ਹੀ ਮਾਂ ਦੇ ਲਈ ਸਭ ਕੁਝ ਸੀ, ਪਰ ਕਿੰਜ ਦਰਦਨਾਕ ਤਰੀਕੇ ਦੇ ਨਾਲ ਉਸ ਨੂੰ ਖਤਮ ਕੀਤਾ ਗਿਆ। ਉਸ ਭੈਣ ਨੇ ਖੁਦ ਦੇਖਿਆ ਕਿ ਉਸ ਦੇ ਭਰਾ ਦੇ ਗਿੱਟੇ ਤੱਕ ਤੋੜੇ ਹੋਏ ਸਨ। ਇਸ ਪੂਰੀ ਘਟਨਾ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਸਮੇਤ ਮੁਹੱਲਾ ਨਿਵਾਸੀਆਂ ਦਾ ਕਹਿਣਾ ਸੀ ਕਿ ਜਿਨ੍ਹਾਂ ਦੇ ਵੱਲੋਂ ਇਸ ਕਾਰੇ ਨੂੰ ਅੰਜਾਮ ਦਿੱਤਾ ਗਿਆ, ਉਹ ਬੇਹੱਦ ਹੀ ਖਰਾਬ ਲੋਕ ਨੇ, ਜੋ ਕਿ ਆਮ ਲੋਕਾਂ ਦੇ ਨਾਲ ਹਮੇਸ਼ਾ ਹੀ ਧੱਕਾ ਕਰਦੇ ਆਏ ਹਨ।
ਮਾਂ ਇਕੱਲੀ ਰਹਿ ਗਈ, ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ, ਗਿੱਟਾ ਵੀ ਤੋੜਦਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਸਾਨੂੰ ਸਵੇਰੇ ਲੱਗਾ 6:30 ਵਜੇ ਪਤਾ।
ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਕਿ ਕੀ ਕਿਸ ਤਰ੍ਹਾਂ?
ਨਹੀਂ, ਪਤਾ ਨਹੀਂ, ਗੁੱਡੀਆਂ ਉਡਾਉਂਦੇ ਸੀ ਕੋਠੇ ਦੇ ਉੱਤੇ। ਕੋਠੇ ਤੇ ਬੁਲਾਇਆ ਇਹਨਾਂ ਨੇ ਧੋਖੇ ਨਾਲ ਪਹਿਲੇ ਆਪਣੇ ਕੋਠੇ ਤੇ, ਕਹਿੰਦੇ ਆ ਜਾ ਇੱਥੇ ਚੜਾਨੇ ਗੁੱਡੀਆਂ। ਫਿਰ ਇਹਨਾਂ ਨੇ ਮਾਰਤਾ ਉਹਨੂੰ ਧੋਖੇ ਨਾਲ ਕੁੱਟ ਮਾਰ ਕੇ।
ਤੁਹਾਡੇ ਬ੍ਰਦਰ ਦਾ ਨਾਮ ਕੀ ਹੈਗਾ ਸੀ?
ਵਿਕਾਸ। ਦਿਹਾੜੀ ਲਾਉਂਦੇ ਸੀ, ਕਬਾੜ ਦੀ ਦੁਕਾਨ ਤੇ ਲੱਗਾ ਸੀ।
ਹਾਂਜੀ।
ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਗਏ। ਉਹ ਕੋਠੇ ਤੇ ਗਿਆ ਸੀ, ਉਹਨਾਂ ਨੇ ਤੇ ਚਾਰ ਪੰਜ ਜਣਿਆਂ ਨੇ ਮਾਰ ਕੇ, ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ। ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ, ਰਵੀ ਤੇ ਇੱਕ ਉਹ ਦੂਜਾ ਕੀ ਨਾਮ ਆ, ਬੋਵੀ।
ਇਹ ਕਿਉਂ ਮਾਰਿਆ? ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿ ਕੀ ਸੀ?
ਪਤਾ ਨਹੀਂ। ਦੁਸ਼ਮਣੀ ਇਹਨਾਂ ਨੇ ਪੁਰਾਣੀ ਸਾਡੀ ਦੁਸ਼ਮਣੀ ਥਾਂ ਦੀ, ਪੁਰਾਣੀ ਦੁਸ਼ਮਣੀ ਸਾਡੀ ਕੋਈ ਨਹੀਂ। ਜਗ੍ਹਾ ਤੋਂ ਇਹਨਾਂ ਸਾਡੇ ਗਹਿਣੇ ਹੀ ਪਾਈ ਤੇ ਗਹਿਣ ਤੋਂ ਛਡਾਈ ਤੇ ਮੁੜ ਕੇ ਕੋਈ ਹਾਨੀ ਤੋਂ ਉਹ ਹੱਸਦੇ ਖੇਡਦੇ ਆ ਘਰ ਚ, ਸਾਨੂੰ ਕੋਈ ਪਤਾ ਹੀ ਨਹੀਂ ਪਿਆ ਇਹਨਾਂ ਦੁਸ਼ਮਣੀਆਂ ਕੱਢਣੀ ਇਹਨਾਂ।
ਕਿਹੜੀ ਜਗ੍ਹਾ ਦਾ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ?
ਇਹ 6 ਵਜੇ ਦੀ ਗੱਲ ਜੋ।
ਇਹ ਕਿਹੜਾ ਵਾਕਿਆ, ਇਲਾਕਾ ਕਿਹੜਾ ਹੈਗਾ ਜੀ ਇਹ?
ਸੰਜੇ ਗਾਂਧੀ ਕਲੋਨੀ, ਨਵੀਂ ਆਬਾਦੀ।
ਮੌਕੇ ਤੇ ਪੁਲਿਸ ਆਈ ਸੀ?
ਨਹੀਂ, ਹੁਣ ਸਵੇਰੇ ਆਈ ਸੀ, ਸਵੇਰੇ ਮੌਕੇ ਤੇ ਆਈ ਸੀ। ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਸੀ।
ਕੀ ਮਾਰਿਆ? ਗੋਲੀਆਂ ਗਾਲੀਆਂ ਮਾਰੀਆਂ ਕਿ ਕੀ ਮਾਰਿਆ?
ਸੱਟਾਂ ਬੜੀਆਂ ਲਾਈਆਂ।
ਪਤਾ ਨਹੀਂ ਕੀ ਮਾਰਿਆ ਇਹਨਾਂ ਨੇ, ਕੁੱਟਿਆ ਹੀ ਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ?
ਹਾਂ, ਸੱਟਾਂ ਲੱਗੀਆਂ ਤੇ ਕੰਧਾਂ ਨਾਲ ਮਾਰਿਆ, ਚੁੱਕ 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 ਕੇ ਮਾਰਿਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਤੁਸੀਂ, ਮੰਗ ਕੀ ਕਰਦੇ?
ਮੰਗ ਮੈਂ ਉਹ ਕਰਦੀ, ਮੈਨੂੰ ਇਨਸਾਫ ਚਾਹੀਦਾ ਜੋ ਮੈਂ ਇਕੱਲੀ ਰਹਿ ਗਈ, ਮੇਰਾ ਕੋਈ ਨਹੀਂ ਹੈਗਾ।
ਉਮਰ ਕਿੰਨੀ ਸੀ ਮੁੰਡੇ ਦੀ ਜੀ?
ਮੁੰਡੇ ਦੀ ਉਮਰ 27 ਸਾਲ।
ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ, ਜਿਹਨੂੰ ਧੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ, ਜਿਹਦੀ ਲਗਭਗ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਵੀ ਲੈ ਕੇ ਗਏ। ਜਿਨ੍ਹਾਂ ਦਾ ਬੱਚਾ ਵਾ, ਉਹ ਵਿਧਵਾ ਬੀਬੀ ਆ ਕਿ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਲੇਕਿਨ ਮਹੱਲੇ ਵਿੱਚ ਅਸੀਂ ਪਤਾ ਕੀਤਾ, ਜੋ ਡੀਪੂ ਵਾਲਾ ਪਰਸਨ ਹੈ, ਵਾਲਮੀਕੀ ਮੰਦਿਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ, ਆਮ ਪਬਲਿਕ ਦੀ ਨੋ ਐਂਟਰੀ, ਗਲੀ ਦੇ ਉੱਤੇ ਵੀ ਉਹਨਾਂ ਛੱਤ ਪਾਈ ਹੋਈ ਆ, ਨੋ ਰਜਿਸਟਰੀ, ਨੋ ਡਾਕੂਮੈਂਟ। ਹਮੇਸ਼ਾ ਹਰ ਬੰਦੇ ਨਾਲ ਧੱਕਾ ਹੀ ਕਰਦਾ ਪਿਆ। ਮੈਂ ਤੇ ਜੋ ਅੱਜ ਸੁਣਿਆ ਕਿ ਇਹ ਹੈ ਕਿ ਕਿਨੂੰ 30,000 ਦੇ ਕੇ ਉਹਦਾ 3 ਲੱਖ ਬਣਾ ਲੈਂਦਾ, ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ, ਫਿਰ ਧੱਕੇਸ਼ਾਹੀ ਨਾਲ ਹਮੇਸ਼ਾ ਹੀ ਧੱਕਾ ਹੀ ਕਰੀ ਜਾਂਦਾ ਹੈ। ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਮੀਡੀਏਟਲੀ 302 ਦਾ ਪਰਚਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ, ਸਵੇਰੇ 10 ਵਜੇ ਉੱਥੇ ਚੌਂਕ ਦੇ
ਇਹ ਬੜੀ ਦੁੱਖ ਦੀ ਘੜੀ ਹੈ ਜੀ, ਉਹਨਾਂ ਦਾ ਜਵਾਨ ਬੱਚਾ ਚਲੇ ਗਿਆ, 22 ਸਾਲ ਦਾ ਬੱਚਾ ਸੀਗਾ। ਬਹੁਤ ਜ਼ਿਆਦਾ ਸਾਡਾ ਹਿਰਦੇ ਵਲੂੰਧਿਆ ਗਿਆ ਜੀ। ਅਸੀਂ ਮਹੱਲੇ ਦੇ ਲੋਕ ਆ, ਅਸੀਂ ਵਸਨੀਕ ਆ ਇਸ ਮਹੱਲੇ ਦੇ। ਕੋਈ ਵੀ ਹੈਪਨਿੰਗ ਹੁੰਦੀ ਆ, ਸਾਨੂੰ ਬਹੁਤ ਦੁੱਖ ਲੱਗਦਾ ਆ। ਇਹ ਬਹੁਤ ਵੱਡਾ ਨੁਕਸਾਨ ਹੋਇਆ, ਇੱਕ ਵਿਡੋ ਜਨਾਨੀ ਦੇ ਨਾਲ ਉਹਦਾ ਬੱਚਾ ਚਲੇ ਜਾਣਾ। ਇਹ ਤੋਂ ਵੱਡਾ ਸਦਮਾ ਕਦੇ ਵੀ ਕਿਸੇ ਨੂੰ ਨਾ ਹੁੰਦਾ ਤੇ ਨਾ ਕੋਈ ਬਰਦਾਸ਼ਤ ਕਰਨ ਵਾਲਾ ਹੈਗਾ। ਕੋਈ ਕੁਦਰਤ ਵੱਲੋਂ ਹੋਇਆ ਭਾਣਾ ਵਾਪਰਿਆ ਹੋਵੇ ਤਾਂ ਉਹ ਤਾਂ ਬਰਦਾਸ਼ਤ ਕੀਤਾ ਜਾਂਦਾ, ਜਿਹੜਾ ਰੰਦਸ਼ ਦੇ ਨਾਲ ਕਤਲ ਕੀਤਾ ਗਿਆ, ਇਹ ਨਹੀਂ ਭਾਣਾ ਬਰਦਾਸ਼ਤ ਹੁੰਦਾ ਜੀ। ਦੇਖੋ, ਰੰਜਿਸ਼ਾਂ ਹੁੰਦੀਆਂ ਆ, ਜੇ ਕਿਸੇ ਨੂੰ ਕੋਈ ਜ਼ਮੀਨ ਕਰਕੇ, ਕੋਈ ਪੈਸੇ ਕਰਕੇ ਕਿਸੇ ਦਾ ਜੀ ਲੈ ਲੈਣਾ, ਇਹ ਬਹੁਤ ਔਖਾ ਕੰਮ ਆ ਜੀ। ਇਹ ਉਸ ਮਾਂ ਨੂੰ ਪੁੱਛ ਕੇ ਵੇਖਿਆ ਜਾਏ ਵੀ ਨੁਕਸਾਨ ਕੀ ਹੋਇਆ ਅੱਜ। ਇਹ ਪ੍ਰਾਪਰਟੀ ਜਿਹੜੀ ਆ ਨਾ, ਇਹ ਜਗ੍ਹਾ ਲਾਲਚ, ਲੋਕ ਲਾਲਚਾਂ ਦੇ ਨਾਲ ਲੋਕਾਂ ਨੇ ਬਰਬਾਦ ਕਰਤੀ ਆ ਜੀ, ਦੁਨੀਆ ਨਸ਼ੇ ਨਾਲ ਬਰਬਾਦ ਕਰਤੀ ਆ ਜੀ। ਬਸ ਇਹ ਹੈ ਜੀ, ਇਨਸਾਫ ਚਾਹੀਦਾ, ਪ੍ਰਸ਼ਾਸਨ ਇਨਸਾਫ ਕਰੇ। ਧੂਣਾ ਸਾਹਿਬ ਬਸ।
ਕਤਲ ਕੀਤਾ, ਉਹਨਾਂ ਦੇ ਕੋਲ ਪਹਿਲੇ ਵੀ ਕੋਈ?
ਦੇਖੋ ਜੀ, ਇਹ ਰੰਜਿਸ਼ਾਂ ਇਹਨਾਂ ਦੀਆਂ ਪ੍ਰਾਪਰਟੀ ਦੀਆਂ ਬੜੀਆਂ ਪੁਰਾਣੀਆਂ ਜੀ। 30,000 ਲੈਣਾ ਦੇਣਾ ਲੈਣਾ, ਇਹ ਤਾਂ ਬਣਿਆ ਸੀਗਾ ਜੀ। ਇੱਕ ਬੇਟੇ ਨੂੰ ਲੈ ਜਾਣਾ, ਇਹ ਤਾਂ ਪ੍ਰਸ਼ਾਸਨ ਦੀ ਇਨਕੁਆਰੀ ਹੈ ਜੀ, ਪ੍ਰਸ਼ਾਸਨ ਨਿਆਂ ਦਿਵਾਵੇ। ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਕਿ ਪ੍ਰਸ਼ਾਸਨ ਸਾਨੂੰ ਇਨਸਾਫ ਦਿਵਾਵੇ।
ਇਹਨਾਂ ਦਾ ਜੋ ਇੰਸਪੈਕਟਰ ਹੈ, ਡੀਐਸਪੀ, ਉਹਨਾਂ ਦਾ ਸਿਆਪਾ ਕੀਤਾ ਜਾਵੇਗਾ। ਕਿਉਂ ਨਹੀਂ ਉਹਨਾਂ 302 ਦਾ ਪਰਚਾ ਕੀਤਾ? ਮੈਂ ਐਸਐਚਓ ਨਾਲ ਗੱਲ ਕੀਤੀ, ਉਹਨੇ ਕਿ ਸ਼ੱਕ ਆ, ਜੇ ਸ਼ੱਕ ਹੈ ਤੇ 302 ਦਾ ਪਰਚਾ ਕਰੇ, ਫਿਰ ਡਾਊਟ ਕਰੇ, ਬਾਕੀ ਪੋਸਟਮਾਰਟਮ ਜੋ ਰਿਪੋਰਟ ਹੈ ਫਿਰ ਅੱਗੇ ਅਗਲੀ ਗੱਲ ਹੈ। ਹੁਣ ਪਰਚਾ ਐਫਆਈਆਰ ਦਰਜ ਕਰੇ, ਅਰੈਸਟ ਕਰੇ ਉਹਨਾਂ ਨੂੰ। ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ। ਜਿੰਨੀ ਦੇਰ 302 ਦਾ ਪਰਚਾ ਨਹੀਂ ਹੁੰਦਾ, ਉਨੀ ਦੇਰ ਸੰਸਕਾਰ ਨਹੀਂ ਕੀਤਾ ਜਾਵੇਗਾ। ਧੰਨਵਾਦ।
ਕੱਲ ਜੀ ਲੋਹੜੀ ਦਾ ਤਿਉਹਾਰ ਸੀਗਾ। ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਆ।
ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ।
ਸਰ, ਉਮਰ ਇਹਦੀ ਕਿੰਨੀ ਸੀ, ਕੁਝ ਪਤਾ ਲੱਗਾ?
ਇਹਦੀ 27 ਸਾਲ ਉਮਰ ਹੈ ਜੀ, ਕੁਆਰਾ ਹੈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਪਤਾ ਲੱਗਾ ਕੋਈ?
ਨਹੀਂ, ਇਹਨਾਂ ਨੂੰ ਨਹੀਂ ਪਤਾ ਪੁਰਾਣੀ ਇਹਨਾਂ ਦਾ ਰੰਜਿਸ਼ ਕੋਈ। ਪੁਰਾਣੀ ਰੰਜਿਸ਼ ਤੇ ਇਹਨਾਂ ਦੀ ਜਗ੍ਹਾ ਦੀ ਸੀ ਪਹਿਲਾਂ।
ਅੱਛਾ ਜੀ।
ਕੋਈ ਡੇਢ ਕੁ ਸਾਲ ਪਹਿਲਾਂ ਚੱਲਦੀ ਸੀਗੀ, ਉਹ ਉਹਨਾਂ ਦਾ ਰਾਜੀਨਾਮਾ ਹੋ ਚੁੱਕਾ ਹੈ। ਹੁਣ ਨਵੀਂ ਰੰਜਿਸ਼ ਤਾਂ ਨਹੀਂ ਹੈਗੀ।
ਸਰ, ਹੁਣ ਬੰਦੇ ਜਿਹੜਾ ਪਤਾ ਫੜੇ ਗਏ ਕਿ ਨਹੀਂ?
ਬੰਦੇ ਜੀ ਇੱਕ ਫੜਿਆ ਵਾ, ਦੂਜਾ ਘਰੋਂ ਫਰਾਰ ਹੈ।
ਹੋਰ ਬਾਕੀ ਵੀ ਅਰੈਸਟ ਹੋਏਗੇ ਜਲਦੀ?
ਬਿਲਕੁਲ ਜੀ, ਰੇਡ ਕਰਨ ਦੇ ਆ।
ਮਾਂ ਕੱਲੀ ਰਹਿ ਗਈ, ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ, ਗਿੱਟਾ ਵੀ ਤੋੜਦਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਸਾਨੂੰ ਸਵੇਰੇ ਲੱਗਾ 6:30 ਵਜੇ ਪਤਾ।
ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਕਿ ਕੀ?
ਨਹੀਂ, ਪਤਾ ਨਹੀਂ, ਗੁੱਡੀਆਂ ਉਡਾਂਦੇ ਸੀ ਕੋਠੇ ਦੇ ਉੱਤੇ। ਕੋਠੇ ਤੇ ਬੁਲਾਇਆ ਇਹਨਾਂ ਨੇ ਧੋਖੇ ਨਾਲ ਪਹਿਲੇ ਆਪਣੇ ਕੋਠੇ ਤੇ, ਕਹਿੰਦੇ ਆ ਜਾ ਇੱਥੇ ਚੜਾਨੇ ਗੁੱਡੀਆਂ। ਫਿਰ ਇਹਨਾਂ ਨੇ ਮਾਰਤਾ ਉਹਨੂੰ ਧੋਖੇ ਨਾਲ ਕੁੱਟ ਮਾਰ ਕੇ।
ਤੁਹਾਡੇ ਬ੍ਰਦਰ ਦਾ ਨਾਮ ਕੀ ਹੈਗਾ ਸੀ?
ਵਿਕਾਸ, ਦਿਹਾੜੀ ਲਾਉਂਦੇ ਸੀ, ਕਬਾੜ ਦੀ ਦੁਕਾਨ ਤੇ ਲੱਗਾ ਸੀ।
ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਗਏ। ਉਹ ਕੋਠੇ ਤੇ ਗਿਆ ਸੀ, ਉਹਨਾਂ ਨੇ ਤੇ ਚਾਰ ਪੰਜ ਜਣਿਆਂ ਨੇ ਮਾਰ ਕੇ, ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ। ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ, ਰਵੀ ਤੇ ਇੱਕ ਉਹ ਦੂਜਾ ਕੀ ਨਾਮ ਆ, ਬੋਵੀ।
ਇਹ ਕਿਉਂ ਮਾਰਿਆ? ਕੋਈ ਪੁਰਾਣੀ ਵਗੈਰਾ ਸੀ ਕਿ ਕੀ ਸੀ?
ਪਤਾ ਨਹੀਂ। ਦੁਸ਼ਮਣੀ ਇਹਨਾਂ ਨੇ ਪੁਰਾਣੀ ਸਾਡੀ ਦੁਸ਼ਮਣੀ ਥਾਂ ਦੀ, ਪੁਰਾਣੀ ਦੁਸ਼ਮਣੀ ਸਾਡੀ ਕੋਈ ਨਹੀਂ। ਜਗ੍ਹਾ ਤੋਂ ਇਹਨਾਂ ਸਾਡੇ ਗਹਿਣੇ ਹੀ ਪਾਈ ਤੇ ਗਹਿਣ ਤੋਂ ਛਡਾਈ ਤੇ ਮੁੜ ਕੇ ਕੋਈ ਹਾਨੀ ਤੋਂ ਉਹ ਹੱਸਦੇ ਖੇਡਦੇ ਆ ਘਰ ਚ, ਸਾਨੂੰ ਕੋਈ ਪਤਾ ਹੀ ਨਹੀਂ ਪਿਆ ਇਹਨਾਂ ਦੁਸ਼ਮਣੀਆਂ ਕੱਢਣੀ ਇਹਨਾਂ।
ਕਿਹੜੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ?
ਇਹ 6 ਵਜੇ ਦੀ ਗੱਲ ਜੋ।
ਇਹ ਕਿਹੜਾ ਵਾਕਿਆ, ਇਲਾਕਾ ਕਿਹੜਾ ਹੈਗਾ ਜੀ ਇਹ?
ਸੰਜੇ ਗਾਂਧੀ ਕਲੋਨੀ, ਨਵੀਂ ਆਬਾਦੀ।
ਆਈ ਸੀ?
ਨਹੀਂ, ਹੁਣ ਸਵੇਰੇ ਆਈ ਸੀ, ਸਵੇਰੇ ਮੌਕੇ ਤੇ ਆਈ ਸੀ। ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਸੀ।
ਕੀ ਮਾਰਿਆ? ਗੋਲੀਆਂ ਗਾਲੀਆਂ ਮਾਰੀਆਂ ਕਿ ਕੀ ਮਾਰਿਆ?
ਪਤਾ ਨਹੀਂ ਕੀ ਮਾਰਿਆ ਇਹਨਾਂ ਨੇ, ਕੁੱਟਿਆ ਹੀ ਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ?
ਹਾਂ, ਸੱਟਾਂ ਲੱਗੀਆਂ ਤੇ ਕੰਧਾਂ ਨਾਲ ਮਾਰਿਆ, ਚੁੱਕ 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 ਕੇ ਮਾਰਿਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ?
ਮੰਗ ਮੈਂ ਉਹ ਕਰਦੀ, ਮੈਨੂੰ ਇਨਸਾਫ ਚਾਹੀਦਾ ਜੋ। ਮੈਂ ਇਕੱਲੀ ਰਹਿ ਗਈ, ਮੇਰਾ ਕੋਈ ਨਹੀਂ ਹੈਗਾ।
ਉਮਰ ਕਿੰਨੀ ਸੀ ਮੁੰਡੇ ਦੀ ਜੀ?
ਮੁੰਡੇ ਦੀ ਉਮਰ 27 ਸਾਲ।